ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਧਨੌਲਾ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੀਆਂ ਝੋਟੀਆਂ ਤੇ ਮੱਝਾਂ ਤੇ ਉਹਨਾਂ ਬਾਰੇ ਦਵਾਂਗੇ ਪੂਰੀ ਜਾਣਕਾਰੀ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਪੂਰੀ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰਾ ਵੀਰ, ਕਿਉਂਕਿ ਐਦਾਂ ਦੀ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਤੇ ਆਪਣੀ ਵੀਡੀਓ ਵੀਰੇ ਪੂਰੀ ਸਾਫ਼ ਸੁਥਰੀ ਹੁੰਦੀ ਹੈ ਤੇ ਪਰਿਵਾਰ ਵਿੱਚ ਬੈਠ ਕੇ ਤੁਸੀਂ ਦੇਖ ਸਕਦੇ ਹੋ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤੇ WhatsApp ਗਰੁੱਪਾਂ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਆਜੋ ਮੇਰਾ ਵੀਰ, ਤੁਹਾਨੂੰ ਦਿਖਾਉਂਦੇ ਆ ਅੱਗੇ ਬਹੁਤ ਹੀ ਟੌਪ ਕਲਾਸ ਦੀਆਂ ਮੋਹਰਾ ਝੋਟੀਆਂ। ਆਜੋ ਮੇਰਾ ਵੀਰ ਤੇ ਮੱਝਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਬਹੁਤ ਵਧੀਆ ਜੀ।
ਕੀ ਨਾਮ ਹੈ ਵੀਰੇ ਆਪਣਾ ਜੀ?
ਅੰਮ੍ਰਿਤਪਾਲ ਸਿੰਘ ਹੈ ਜੀ।
ਠੀਕ ਹੈ ਵੀਰੇ, ਤੇ ਕਿਹੜਾ ਪਿੰਡ ਪੈ ਜਾਂਦਾ ਵੀਰੇ ਆਪਣਾ?
ਰਾਮਪੁਰਾ ਫੂਲ ਹੈ ਜੀ।
ਅੱਛਾ, ਰਾਮਪੁਰਾ ਫੂਲ ਵੀਰੇ। ਤੇ ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ?
ਚਾਰ ਨਗ ਲੈ ਕੇ ਆਏ।
ਚਾਰ ਨਗ ਲੈ ਕੇ ਆਏ, ਠੀਕ ਹੈ ਵੀਰੇ। ਤੇ ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰੇ ਆਪਾਂ?
ਸਾਰੀਆਂ ਮੰਡੀ ਲਾਉਣੇ ਆ ਅਸੀਂ।
ਅੱਛਾ, ਸਾਰੀ ਲਾਉਂਦੇ ਪੰਜਾਬ ਦੀਆਂ ਮੰਡੀਆਂ ਜੀ। ਠੀਕ ਹੈ ਬਾਈ ਜੀ। ਤੇ ਅੱਜ ਆਪਾਂ ਦਿਖਾਉਂਗੇ ਆਪਾਂ ਨੂੰ ਕਿਹੜੀ ਕਿਹੜੀ ਝੋਟੀ ਲੈ ਕੇ ਆਏ ਆਪਾਂ ਜੀ।
ਦੇਖ ਲਓ ਜੀ।
ਠੀਕ ਹੈ ਬਾਈ ਜੀ। ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਝੋਟੀ ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਉਮਦਾ ਕੁਆਲਿਟੀ ਹੈ। ਤੇ ਥਣਾਂ 'ਚ ਦੇਖੋ ਬਾਈ, ਪ੍ਰੋਪਰ ਗੈਪ ਚਾਰਾਂ ਵਿੱਚ ਤੇ ਪਿੱਠ ਪੁੜੇ ਦੀ ਬਹੁਤ ਚੰਗੀ ਬਾਈ ਜੀ। ਸਿੰਗਾਂ ਦੀ ਪੂਰੀ ਖੁੰਡੀ ਹੈ, ਟੌਪ ਕੁਆਲਿਟੀ ਦੀ ਮੋਹਰਾ ਝੋਟੀ। ਤੇ ਬਾਈ ਕੋਲ ਲਵਾਂਗੇ ਪੂਰੀ ਜਾਣਕਾਰੀ ਇਹਦੇ ਬਾਰੇ। ਚੰਗਾ ਪਸ਼ੂ ਬਾਈ ਜੀ, ਪਿੱਠ ਪੁੜੇ ਦੀ ਬਹੁਤ ਚੰਗੀ ਹੈ, ਬਾਕੀ ਅਟਰ ਕੁਆਲਿਟੀ ਬਹੁਤ ਚੰਗੀ ਹੈ ਤੇ ਚੰਗਾ ਲੇਵਾ ਬਾਈ ਝੋਟੀ ਦਾ। ਤੇ ਪੂਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ। ਤੇ ਪਸ਼ੂ ਬਹੁਤ ਚੰਗਾ ਬਾਈ ਜੀ। ਤੇ ਅਟਰ ਕੁਆਲਿਟੀ ਬਹੁਤ ਚੰਗੀ ਬਾਈ ਜੀ, ਚੰਗਾ ਪਸ਼ੂ ਐਨ ਬਹੁਤ ਟੌਪ ਕੁਆਲਿਟੀ ਦਾ। ਤੇ ਨਾਲ ਹੈਗਾ ਬਾਈ ਬੂਰਾ ਕੱਟਾ, ਚੈੱਕ ਕਰੋ ਮੇਰਾ ਵੀਰ, ਬਹੁਤ ਟੌਪ ਕੁਆਲਿਟੀ ਦਾ ਵੀ। ਤੇ ਬਾਈ ਜੀ ਪਹਿਲੇ ਸੂਈ ਹੈ?
ਦੂਜਾ ਜੀ। ਦੂਜਾ।
ਅੱਛਾ, ਦੂਜਾ ਬਾਈ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਕਰ?
ਹੁਣ ਬਾਰਾਂ ਤੇਰਾਂ ਕਿਲੋ ਆਈ।
ਠੀਕ ਹੈ ਬਾਈ ਜੀ। ਤੇ ਕਿੰਨਾ ਕਰ ਜੂ ਇਸ ਹੁਣ, ਮਤਲਬ ਕਿੰਨਾ ਹੋਰ ਹੋ ਜੂ?
ਬਸ ਚੌਦਾਂ ਪੰਦਰਾਂ ਕਿਲੋ ਦੁੱਧ ਦੇਊ ਜੀ।
ਠੀਕ ਹੈ। ਕਿੰਨੇ ਦਿਨਾਂ ਦੀ ਵਿਆਹੀ ਹੈ ਬਾਈ ਇਹ ਸੂਈ ਹੈ?
ਇਹ ਦਸ ਦਿਨ ਹੋ ਗਏ ਜੀ।
ਠੀਕ ਹੈ ਬਾਈ ਜੀ। ਪੂਰੀ ਸੀਲ ਠੰਡੀ ਹੈ ਬਾਈ ਜੀ?
ਪੂਰੀ ਸੀਲ ਠੰਡੀ ਹੈ।
ਜਿੱਦਾਂ ਮਰਜੀ ਬੱਚੇ ਖੋਲੀ ਜਾਣ, ਧਾਰ ਪੂਰੀ ਪੋਲੀ ਹੈ ਜੀ।
ਕਿਵੇਂ ਮਰਜ਼ੀ ਖੋਲੀ, ਪੂਰੀ ਚਵਾਈ ਵਿੱਚ ਪੂਰੀ ਚੰਗੀ ਹੈ ਜੀ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਵੀਰੇ ਇਹਦਾ?
ਮੁੱਲ ਇਹਦਾ ਡੂਢ ਰੱਖਿਆ।
ਅੱਛਾ, ਸਿਰਫ ਡੇਢ ਲੱਖ ਜੀ। ਠੀਕ ਹੈ ਬਾਈ ਜੀ। ਤੇ ਇਸ ਤੋਂ ਅੱਛਾ ਹਾਂ ਜੀ, ਇਹ ਤਾਂ ਹੈ ਜੀ।
ਹੁਣ ਬਾਜ਼ਾਰ ਮੰਦਾ ਜ਼ਿਆਦੇ ਆ ਨਾ।
ਤੇ ਬਹੁਤ ਜਾਇਜ਼ ਰੇਟ ਆ ਬਾਈ। ਵੈਸੇ ਲਿਆਉਂਦੇ ਕਿੱਥੋਂ ਮੱਝਾਂ ਬਾਈ ਜੀ ਆਪਾਂ?
ਅਸੀਂ ਪੰਜਾਬ 'ਚ ਹੀ ਲੈਂਦੇ ਆ ਬਈ।
ਅੱਛਾ, ਪੰਜਾਬ ਤੋਂ ਹੀ ਲੈਂਦੇ ਬਾਈ ਜੀ। ਤੇ ਇਸ ਤੋਂ ਬਾਅਦ ਕਿਹੜੀ ਆਪਣੇ ਕੋਲੇ ਝੋਟੀ ਖੜੀ ਬਾਈ ਜੀ? ਅੱਛਾ ਬਾਈ ਜੀ, ਇਸ ਤੋਂ ਬਾਅਦ ਚੈੱਕ ਕਰੋ ਮੇਰਾ ਵੀਰ ਮੋਹਰਾ ਝੋਟੀ, ਇਹ ਵੀ ਬੜੀ ਟੌਪ ਕੁਆਲਿਟੀ ਦੀ ਹੈ। ਚੰਗਾ ਪਸ਼ੂ ਬਾਈ ਜੀ, ਪਿੱਠ ਪੁੜੇ ਦੀ ਬਹੁਤ ਚੰਗੀ ਹੈ। ਬਾਕੀ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਪੂਰੀ ਟੌਪ ਕੁਆਲਿਟੀ ਦੀ ਹੈ।
ਤੇ ਨਾਲ ਬਾਈ ਜੀ ਕੀ ਇਹਦੇ ਇਹਦੇ ਨਾਲ ਬੱਚਾ ਕੀ ਹੈ ਜੀ?
ਟਿਕਾ ਦੇ ਤੇ ਕੱਟੀ ਕੱਟੀ ਆ ਜੀ, ਕੱਟਾ ਜੀ ਇਹਦੇ ਨਾਲ ਵੀ।
ਨਾਲ ਹੈਗੀ ਨਾਲ ਮੁਰ੍ਹਾ ਨਸਲ ਦਾ ਕੱਟਾ, ਇਹ ਵੀ ਪੂਰਾ ਟੌਪ ਕੁਆਲਿਟੀ ਦਾ,
ਕੌਣ ਆ?
ਟੌਪ ਕੁਆਲਿਟੀ ਦਾ ਹੈ। ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ ਝੋਟੀ ਤੇ ਚੰਗਾ ਪਸ਼ੂ ਬਾਈ ਜੀ, ਮੋਹਰਾ ਨਸਲ ਦਾ ਪਿਓਰ। ਬਾਕੀ ਅਟਰ ਕੁਆਲਿਟੀ ਬਹੁਤ ਚੰਗੀ ਬਾਈ ਤੇ ਸਿੰਗਾਂ ਦੀ ਪੂਰੀ ਖੁੱਲੀ ਹੈ। ਬਾ ਮੋੜ ਦੋ ਵੀਰੇ, ਚੰਗਾ ਪਸ਼ੂ ਬਾਈ ਜੀ,
ਹਾਂ ਹਾਂ ਰਾਜੂ, ਉਹ ਭਿੰਦਰ ਦਾ
ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ ਝੋਟੀ ਬਾਈ ਜੀ। ਤੇ ਰੇਟ ਬਾਰੇ ਲਵਾਂਗੇ ਪੂਰੀ ਜਾਣਕਾਰੀ, ਬਾਕੀ ਤੁਸੀਂ ਚੈੱਕ ਕਰੋ ਟੌਪ ਕੁਆਲਿਟੀ ਬਈ। ਥਣਾਂ ਵਿੱਚ ਪ੍ਰੋਪਰ ਗੈਪ ਹੈ, ਸਭ ਤੋਂ ਵੱਡੀ ਗੱਲ ਤਾਂ ਅਟਰ ਕੁਆਲਿਟੀ ਦੀ ਹੁੰਦੀ ਹੈ। ਤੇ ਸਿੰਗ ਥੋੜੇ ਖੁੱਲੇ ਵੀ ਹੁਣ ਤਾਂ ਵੀ ਚੱਲ ਜਾਂਦੇ ਬਾਈ ਜੀ। ਤੇ ਚੰਗਾ ਪਸ਼ੂ ਬਾਈ ਜੀ। ਬਾਈ ਜੀ ਇਹ ਦੂਜੇ ਸੂਏ ਵੀ ਜੀ?
ਦੂਜਾ ਸੂਆ ਜੀ।
ਠੀਕ ਹੈ ਜੀ। ਇਹਦੇ ਨਾਲ ਦੁੱਧ ਕਿੰਨਾ ਜੀ?
ਇਹ ਇਸ ਟਾਈਮ ਗਿਆਰਾਂ ਕਿਲੋ ਆ ਜੀ।
ਅੱਛਾ, ਗਿਆਰਾਂ ਲੀਟਰ ਜੀ। ਤੇ ਪੂਰੀ ਸੀਲ ਠੰਡੀ ਹੈ ਜੀ?
ਪੂਰੀ ਸੀਲ ਠੰਡੀ ਹੈ।
ਠੀਕ ਹੈ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਵੀਰੇ ਇਹਦਾ?
ਇਹਦਾ ਮੁੱਲ ਇੱਕ ਚਾਲੀ ਹੈ ਜੀ।
ਅੱਛਾ, ਸਿਰਫ ਇੱਕ ਚਾਲੀ। ਠੀਕ ਹੈ ਬਾਈ, ਥੋੜਾ ਬਹੁਤ ਮਾਣ ਤਾਣ ਹੋ ਜੂ ਇਹਦੇ ਵਿੱਚ।
ਮਾਨ ਤਾਨ ਹੋ।
ਠੀਕ ਹੈ ਬਾਈ ਜੀ। ਇਸ ਤੋਂ ਇਲਾਵਾ ਆਪਣੇ ਕੋਲ ਕਿਹੜੀ ਝੋਟੀ ਹੈ ਜੀ ਹੋਰ?
ਉਹ ਗੱਭਣਾ ਪੜ ਲਿਆ।
ਠੀਕ ਹੈ ਜੀ। ਆਹ ਜਿਹੜੀ ਗੱਭੇ ਖੜੀ ਹੈ। ਤੇ ਇਸ ਤੋਂ ਬਾਅਦ ਬਾਈ ਕੋਲੇ ਖੜੀ ਇੱਕ ਗੱਬਣ ਮੱਝ, ਚੈੱਕ ਕਰੋ ਮੇਰਾ ਵੀਰ, ਇਹ ਵੀ ਚੰਗੀ ਕੁਆਲਿਟੀ ਦੀ ਹੈ। ਤੇ ਇਹਦੇ ਬਾਰੇ ਪੂਰੀ ਜਾਣਕਾਰੀ ਲੈਂਦੇ ਆਪਾਂ ਬਾਈ ਕੋਲੋਂ। ਤੇ ਚੰਗਾ ਪਸ਼ੂ ਬਾਈ, ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ ਤੇ ਵਧੀਆ ਬਾਈ ਜੀ ਬੁੱਲ ਪਸ਼ੂ ਬਾਈ ਜੀ। ਬਾਈ ਕਿੰਨੇ ਕੁ ਦਿਨ ਲੈ ਲੂ ਹਜੇ ਇਹ? ਕਿੰਨੇ ਕੁ ਦਿਨ ਲੈ ਲੂ ਹਜੇ ਜੀ ਇਹ?
ਇਹ ਪੰਜ ਪੰਜ ਚਾਰ ਚਾਰ ਦਿਨ ਲੈ ਜਾਣਗੇ, ਬਾਕੀ ਕੋਈ ਪਤਾ ਵੀ ਨਹੀਂ, ਪਹਿਲਾਂ ਵੀ ਸੂਪਰ।
ਦੋਨੋਂ ਹੀ? ਅੱਛਾ, ਦੋਨੋਂ ਹੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਨਾਂ ਦੇ ਦੋਵਾਂ ਦਾ ਮੁੱਲ ਕਿੰਨਾ? ਇੱਕ ਇੱਕ ਇੱਧਰ ਵਾਲੀ ਦਾ ਪਹਿਲਾਂ।
ਇਹਦਾ ਇੱਕ ਤੀਹ ਆ, ਪਹਿਲੀ ਦਾ ਇੱਕ ਚਾਲੀ ਆ।
ਅੱਛਾ, ਇੱਕ ਚਾਲੀ। ਤੇ ਜੋੜਾ ਲੈਣਾ ਹੋਵੇ ਕਿਸੇ ਨੇ ਫਿਰ?
ਚੋਲਾ ਉਹ ਜਿਹਾ ਆਪਾਂ ਘੱਟ ਵੱਧ ਕਰ ਲਾਂਗੇ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦੋਗੇ?
ਸਤਾਨਵੇਂ ਅੱਠ ਸੌ ਸੋਲਾਂ ਪੱਚੀ ਨੌ ਅਠਾਸੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
ਸਤਾਨਵੇਂ ਅੱਠ ਸੌ ਸੋਲਾਂ ਪੱਚੀ ਨੌ ਅਠਾਸੀ।
ਹਾਂਜੀ। ਤੇ ਪਿੰਡ ਕਿਹੜਾ ਦੱਸਿਆ ਸੀ ਵੀਰੇ?
ਪਿੰਡ ਰਾਮਪੁਰਾ ਫੂਲ,
ਅੱਛਾ ਜੀ, ਜ਼ਿਲ੍ਹਾ ਕਿਹੜਾ ਪੈਂਦਾ ਵੀਰੇ ਆਪਾਂ ਨੂੰ?
ਬਠਿੰਡਾ ਜੀ। ਖਾਸ ਸਕੂਲ ਆਪਣਾ ਪਿੰਡ।
ਠੀਕ ਹੈ ਬਾਈ ਜੀ। ਤੇ ਘਰੇ ਪਸ਼ੂ ਹੁੰਦੇ ਹੋਣੇ ਇੱਕ ਦੋ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਬਾਈ ਨਾਲ ਕਰ ਸਕਦੇ ਤੁਸੀਂ ਕੰਟੈਕਟ ਜੀ। ਚੰਗੇ ਪਸ਼ੂ ਨੇ ਬਾਈ ਕਹਿੰਦਾ ਵੀ ਇਹ ਦੋ ਮੱਝਾਂ ਨੇ, ਇਹਨਾਂ ਦਾ ਵੀ ਬਾਈ ਜੀ ਤੀਹ ਤੀਹ ਮੰਗਿਆ ਹੋਇਆ ਬਾਈ ਨੇ। ਬਾਕੀ ਪਿੱਠ ਪੁੜੇ ਦੀਆਂ ਚੰਗੀਆਂ ਬਾਈ ਜੀ ਦੋਨੋਂ, ਤੇ ਤੁਸੀਂ ਚੈੱਕ ਕਰ ਸਕਦੇ ਹੋ। ਅਟਰ ਕੁਆਲਿਟੀ ਬਹੁਤ ਚੰਗੀ ਇਹਨਾਂ ਦੀ, ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਚੰਗੇ ਪਸ਼ੂ ਬਾਈ ਜੀ। ਬਾਕੀ ਹੱਡਾਂ ਪੈਰਾਂ ਵੱਲੋਂ ਪੂਰੇ ਖੁੱਲੇ ਆ, ਚੰਗੇ ਆ।
ਪਸ਼ੂ ਚੰਗੀ ਮਾਤਰਾ ਚ ਆਏ ਹੋਏ ਨੇ ਇੱਥੇ, ਤੁਸੀਂ ਵੀ ਪਹੁੰਚ ਸਕਦੇ ਹੋ ਮੰਡੀ। ਤੇ ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਬਾਈ ਜੀ ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰਾ ਵੀਰ। ਜਿਹੜੇ ਵੀਡੀਓ 'ਚ ਬਣੇ ਰਹੇ ਬਣੇ ਹੋਏ ਨੇ ਵੀਰੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਜੋ ਮੇਰਾ ਵੀਰ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਹੋਰ ਟੌਪ ਕਲਾਸ ਦੀਆਂ ਝੋਟੀਆਂ। ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਮੱਝ, ਇਹਦੇ ਬਾਰੇ ਲਵਾਂਗੇ ਪੂਰੀ ਜਾਣਕਾਰੀ ਬਾਈ ਕੋਲੋਂ। ਤੇ ਚੰਗੀ ਹੈ ਬਾਈ ਜੀ, ਆ ਬਹੁਤ ਆ ਬਾਈ। ਤੇ ਆਪਾਂ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ। ਕਰੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਜੀ ਵਧੀਆ।
ਕੀ ਨਾਮ ਹੈ ਆਪਣਾ ਵੀਰੇ?
ਨਾਮ ਮੇਰਾ ਵੀਰੇ ਡਾਕਟਰ ਜਸਵੀਰ।
ਠੀਕ ਹੈ, ਕਿਹੜਾ ਪਿੰਡ ਪੈ ਜਾਂਦਾ ਵੀਰੇ?
ਪਿੰਡ ਫਤਿਹਪੁਰ, ਜ਼ਿਲ੍ਹਾ ਲੁਧਿਆਣਾ।
ਠੀਕ ਹੈ, ਜ਼ਿਲ੍ਹਾ ਲੁਧਿਆਣਾ ਬਾਈ ਜੀ।
ਹੂੰ
ਤੇ ਕਿੰਨੇ ਪਸ਼ੂ ਲੈ ਕੇ ਆਏ ਬਾਈ ਅੱਜ?
ਛੇ ਲੈ ਕੇ ਆਏ ਵੀਰੇ।
ਠੀਕ ਹੈ ਬਾਈ ਜੀ। ਜਿਹੜੀ ਆਹ ਮੱਝ ਹੈ, ਕਿਹੜੇ ਸੂਏ ਸੂਣਾ ਨੇ?
ਇਹਨੇ ਤੀਜੇ ਸੂਣਾ ਵੀਰੇ।
ਅੱਛਾ, ਤੀਜੇ ਸੂਏ ਸੂਣਾ ਜੀ। ਤੇ ਕਿੰਨੇ ਦਿਨ ਲੈ ਲੂ ਹਜੇ ਇਹ?
ਇਹਦੇ ਸਤਾਰਾਂ ਤਰੀਕ ਨੂੰ ਦਿਨ ਪੂਰੇ ਨੇ।
ਅੱਛਾ ਜੀ, ਤੇ ਕਿੰਨਾ ਕਰਜ ਦੁੱਧ ਦੀ ਇਸ ਵਾਰੀ?
ਦੁੱਧ ਪੰਦਰਾਂ ਕਿਲੋ ਦਿੱਤਾ ਇਹਨੇ, ਸਾਢੇ ਪੰਦਰਾਂ ਲੀਟਰ ਦੂਜੇ ਸੂਏ।
ਠੀਕ ਹੈ ਬਾਈ ਜੀ, ਠੀਕ ਹੈ।
ਹਾਂ, ਸਤਾਰਾਂ ਅਠਾਰਾਂ ਅਠਾਰਾਂ ਤੱਕ ਪਹੁੰਚ ਜੂਗੇ।
ਤੇ ਠੀਕ, ਕਿੰਨਾ ਕੁ ਮੁੱਲ ਰੱਖਿਆ ਆਪਾਂ ਇਹਦਾ?
ਮੁੱਲ ਇਹਦਾ ਮੈਂ ਮੁੱਲ ਨਹੀਂ ਕਰਦਾ, ਦੇਣੀ ਇੱਕ ਪਚਵੰਜਾ ਹੀ ਦੂੰਗਾ।
ਅੱਛਾ ਜੀ, ਠੀਕ ਹੈ ਬਾਈ ਜੀ, ਮਤਲਬ ਇੱਕ ਪਚਵੰਜਾ ਦੀ। ਠੀਕ ਹੈ ਬਾਈ।
ਹਾਂ, ਇੱਕ ਪਚਵੰਜਾ ਹੀ ਦੂੰ।
ਤੇ ਬਾਈ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਆਪਣਾ?
ਅਠਾਨਵੇਂ ਪੰਜ ਸੌ ਸਤਵੰਜਾ ਇਕਾਹਠ ਚਾਰ ਸੌ ਅਠਾਸੀ, ਨੌਂ ਅੱਠ ਸੱਤ ਸੱਤ ਪੰਜ ਪੰਜ ਸੱਤ ਛੇ ਇੱਕ ਚਾਰ ਅੱਠ ਅੱਠ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋ ਵੀਰੇ। ਹਾਂਜੀ ਹਾਂਜੀ ਹਾਂਜੀ। ਤੇ ਘਰੇ ਪਸ਼ੂ ਹੁੰਦੇ ਬਾਈ ਜੀ ਆਪਾਂ?
ਹਾਂ ਹਾਂ
ਤੇ ਇਸ ਤੋਂ ਇਲਾਵਾ ਆਪਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਆ?
ਸਾਰੀ ਮੰਡੀਆਂ ਲਾਉਂਦੇ ਤਕਰੀਬਨ ਤਕਰੀਬਨ।
ਅੱਛਾ, ਪੰਜਾਬ ਦੇ ਸਾਰੀ ਮੰਡੀਆਂ ਲਾਉਂਦੇ।
ਹਾਂ, ਸਾਰੀਆਂ ਮੰਡੀਆਂ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਪਸ਼ੂ ਬਹੁਤ ਚੰਗੇ ਆਏ ਹੋਏ ਨੇ, ਤੁਸੀਂ ਵੀਰੇ ਆ ਸਕਦੇ ਹੋ ਮੰਡੀ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਐਦਾਂ ਦੀਆਂ ਆਪਾਂ ਸਾਫ਼ ਸੁਥਰੀਆਂ ਵੀਡੀਓ ਸਾਡੇ ਤੱਕ ਪਹੁੰਚਾਉਂਦੇ ਰਹਾਂਗੇ। ਤੇ ਬਾਕੀ ਜੇ ਕੋਈ ਕਮੀ ਪੇਸ਼ੀ ਹੁੰਦੀ ਬਾਈ ਦੱਸਿਆ ਜ਼ਰੂਰ ਕਰੋ ਮੇਰਾ ਵੀਰ, ਕਿਉਂਕਿ ਆਪਾਂ ਕਮੀ ਪੇਸ਼ੀ ਦੂਰ ਕਰਾਂਗੇ। ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਮੇਰਾ ਵੀਰ। ਆਜੋ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਅੱਗੇ ਹੋਰ ਟੌਪ ਦੀਆਂ ਝੋਟੀਆਂ ਤੇ ਮੱਝਾਂ। ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਬੂਰਾ ਨਸਲ ਦੀ ਮੱਝ ਤੇ ਨਾਲ ਹੈਗਾ ਵੀ ਬੂਰਾ ਹੀ ਕੱਟਾ। ਬਾਕੀ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਪਿੱਠ ਪੁੜੇ ਤੋਂ ਬਾਈ ਚੈੱਕ ਕਰਾਉ ਤੁਹਾਨੂੰ, ਪੂਰੀ ਚੰਗੀ ਹੈ ਜੀ। ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ ਬਾਈ ਜੀ, ਪਿੱਠ ਪੁੜੇ ਤੋਂ ਚੰਗੀ ਹੈ ਬਾਈ ਜੀ। ਤੇ ਬਾਈ ਕੋਲ ਮੈਂ ਪੂਰੀ ਜਾਣਕਾਰੀ। ਬਾਕੀ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਸਿੰਗਾਂ ਦੀ ਬਾਈ ਜੀ ਠੀਕ ਹੈ। ਚੰਗਾ ਪਸ਼ੂ ਬਾਈ, ਨਾਲ ਕੱਟਾ ਬਾਈ। ਗੱਲ ਜੀ, ਕੀ ਨਾਮ ਹੈ ਵੀਰੇ ਆਪਣਾ ਜੀ?
ਸਤਿ ਸ੍ਰੀ ਅਕਾਲ ਜੀ। ਹਰਜਿੰਦਰ ਸਿੰਘ ਜੀ।
ਠੀਕ ਹੈ ਬਾਈ ਜੀ, ਪਿੰਡ ਕਿਹੜਾ ਪੈ ਜਾਂਦਾ ਜੀ?
ਬਾਲੀਆਂ ਜੀ।
ਅੱਛਾ, ਜ਼ਿਲ੍ਹਾ ਜੀ?
ਸੰਗਰੂਰ ਜੀ।
ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ?
ਇੱਕੋ ਹੀ ਹੈ ਜੀ।
ਅੱਛਾ, ਬੂਰੀ ਮੱਝ ਆ ਜੀ।
ਹਾਂਜੀ।
ਤੇ ਕਿਹੜੇ ਸੂਏ ਸੂਈ ਹੈ ਵੀਰੇ ਇਹ?
ਇਹ ਚੌਥੇ ਹੈ ਜੀ।
ਠੀਕ ਹੈ ਜੀ। ਤੇ ਕਿੰਨਾ ਦੁੱਧ ਹੈ ਇਸ?
ਇਹਦਾ ਹੁਣ ਇਸ ਟਾਈਮ ਗਿਆਰਾਂ ਲੀਟਰ ਹੈ ਜੀ।
ਅੱਛਾ, ਗਿਆਰਾਂ ਲੀਟਰ ਹੈ ਜੀ। ਤੇ ਪੂਰੀ ਸੀਲ ਠੰਡੀ ਹੈ ਜੀ?
ਹਾਂਜੀ।
ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ ਜੀ?
ਇਹਦਾ ਇੱਕ ਚਾਲੀ ਜੀ।
ਅੱਛਾ, ਇੱਕ ਚਾਲੀ ਜੀ। ਤੇ ਲਾਸਟ ਕਿੱਥੇ ਤੱਕ ਦੇ ਦੋਗੇ ਜੀ?
ਦੇ ਦਿਆਂਗੇ ਪੱਚੀ ਪੁੱਚੀ ਦੀ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਆਪਣੇ?
ਮੋਬਾਈਲ ਨੰਬਰ ਲਿਖਣਾ ਪਊ।
ਹਾਂਜੀ, ਤੇ ਬਾਈ ਜੀ ਆਪਾਂ ਇਸ ਤੋਂ ਇਲਾਵਾ ਹੋਰ ਕਿਹੜੀ ਮੰਡੀ ਮੰਡੀ ਲਾਉਂਦੇ ਆ ਇਸ ਤੋਂ ਇਲਾਵਾ?
ਬਾ ਇਹ ਤਾਂ ਘਰ ਦੀ ਝੋਟੀ ਹੈ ਜੀ ਆਪਣੇ ਕੋਲ।
ਅੱਛਾ, ਘਰ ਦੀ ਵੇਚਣ ਆਏ ਤੁਸੀਂ।
ਹਾਂ ਜੀ, ਹਾਂਜੀ ਹਾਂ।
ਠੀਕ ਹੈ ਬਾਈ ਜੀ।
ਸੌ ਬਾਹਠ ਬਾਈ ਬਾਹਠ ਦੋ ਚੁਰੰਜਾ।
ਹਾਂਜੀ, ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਸੁਖਵਿੰਦਰ ਬਾਈ।
ਠੀਕ ਹੈ ਬਾਈ ਜੀ। ਤੇ ਬਾਈ ਕੋਲੇ ਬਾਈ ਵਧੀਆ ਟੌਪ ਕਲਾਸ ਦੀ ਬੂਰੀ ਮੱਝ ਖੜੀ ਹੈ।
ਉਹ ਪਰਲੀ ਆਪਣੀ ਆ ਬਾਈ।
ਠੀਕ ਹੈ ਬਾਈ।
ਸਾਰੀਆਂ
ਬਾਈ ਜੀ, ਬਾਈ ਦਾ ਨੰਬਰ ਆਪਾਂ ਸ਼ੇਅਰ ਕਰਤਾ ਤੁਹਾਡੇ ਨਾਲ ਜੀ, ਤੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਘਰ ਦੀ ਪਾਲੀ ਹੋਈ ਹੈ ਬਾਈ ਕਹਿੰਦਾ। ਦਿਖਾਉਂਦੇ ਆ ਜੀ ਮੋਹਰਾ ਨਸਲ ਦੀ ਟੌਪ ਕੁਆਲਿਟੀ ਦੀ ਝੋਟੀ, ਇਹਦੇ ਬਾਰੇ ਪੂਰੀ ਜਾਣਕਾਰੀ ਲਵਾਂਗੇ ਤੇ ਤੁਹਾਡੇ ਤੱਕ ਕਰਾਂਗੇ ਸ਼ੇਅਰ ਬਾਈ ਜੀ। ਚੈੱਕ ਕਰੋ ਬਾਈ, ਅਟਰ ਕੁਆਲਿਟੀ ਬਹੁਤ ਚੰਗੀ ਹੈ ਪਸ਼ੂ ਦੀ ਤੇ ਚੰਗਾ ਪਸ਼ੂ ਹੈ ਬਾਈ ਜੀ। ਤੇ ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ ਤੇ ਤੁਹਾਡੇ ਤੱਕ ਕਰਾਂਗੇ ਸ਼ੇਅਰ। ਚੰਗਾ ਪਸ਼ੂ ਹੈ ਬਾਈ ਜੀ। ਬਾਕੀ ਸਭ ਤੋਂ ਵੱਡੀ ਗੱਲ ਹੈ ਬਾਈ, ਲਿਓਟੀ ਦੀ ਪੂਰੀ ਸਾਫ਼ ਹੈ, ਅਟਰ ਕੁਆਲਿਟੀ ਪੂਰੀ ਸਾਫ਼ ਸੁਥਰੀ ਹੈ, ਥਣਾਂ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ। ਤੇ ਸਭ ਤੋਂ ਵੱਧ ਬੜੀ ਗੱਲ ਆਉਂਦੀ ਬਾਈ ਅਟਰ ਕੁਆਲਿਟੀ ਦੀ, ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਰਾਬਰ ਇੱਕ ਸਾਰ ਦਾ, ਤੇ ਸਭ ਤੋਂ ਵੱਡੀ ਗੱਲ ਇਹੀ ਹੈ। ਬਾਕੀ ਪਿਓਰ ਮੋਹਰਾ, ਪੂੰਛ ਵੀ ਪੂਰੀ ਬਲੈਕ ਜੈਡ ਹੈ। ਤੇ ਬਾਕੀ ਆਪਾਂ ਬਾਈ ਕੋਲ ਲੈਂਦੇ ਪੂਰੀ ਜਾਣਕਾਰੀ। ਬਾਕੀ ਨਾਲ ਬੱਚਾ ਕਿਆ ਬਾਈ ਇਹਦੇ?
ਕੱਟਾ ਬਾਈ,
ਅੱਛਾ, ਨਾਲ ਕੱਟਾ ਹੈ,
ਮੋਹਰਾ ਨਸਲ ਦਾ ਕੱਟਾ ਬਾਈ।
ਮੋਹਰਾ ਨਸਲ ਦਾ ਨਾਲ ਬਾਈ ਕੱਟਾ। ਬਾਕੀ ਵੀ ਅਟਰ ਕੁਆਲਿਟੀ ਬਹੁਤ ਸਾਫ਼ ਸੁਥਰੀ ਹੈ ਝੋਟੀ ਦੀ, ਥਣਾਂ ਵਿੱਚ ਪ੍ਰੋਪਰ ਗੈਪ ਹੈ। ਠੀਕ ਹੈ ਬਾਈ ਜੀ, ਠੀਕ ਹੈ ਬਾਈ।
ਜਮਾ ਪੋਲੀ ਧਾਰਾ।
ਤੇ ਬਾਈ ਕਿਹੜੇ ਸੂਏ ਸੂਈ ਹੈ ਇਹ?
ਇਹ ਬਾਈ ਤੀਜੇ ਸੂਏ ਸੂਈ ਆ, ਇਹਨੂੰ ਪੰਦਰਾਂ ਕੁ ਦਿਨ ਹੋ ਗਏ ਬਾਈ।
ਤੀਜੇ ਸੂਏ ਸੂਈ ਹੈ। ਤੇ ਅੱਛਾ, ਪੰਦਰਾਂ ਦਿਨ ਹੋ ਗਏ ਬਾਈ ਜੀ। ਤੇ ਬਾਈ ਕਿੰਨਾ ਕੁ ਦੁੱਧ ਥੱਲੇ ਇਹਦੇ?
ਦੁੱਧ ਇਸ ਟਾਈਮ ਇਹਦੇ ਥੱਲੇ ਜੀ ਗਿਆਰਾਂ ਬਾਰਾਂ ਲੀਟਰ ਹੈਗਾ ਜੀ।
ਅੱਛਾ, ਗਿਆਰਾਂ ਬਾਰਾਂ ਲੀਟਰ ਹੈਗਾ ਜੀ।
ਹਾਂਜੀ, ਬਾਕੀ ਸੇਵਾ ਦੇ ਜਮਾ ਸੀਲ ਠੰਡੀ ਹੈ, ਚਾਹੇ ਉਹ ਥਾਪੀ ਮਾਰ ਕੇ ਜਿਵੇਂ ਮਰਜ਼ੀ ਬਹਿ ਜੇ।
ਪੂਰੀ ਸੇਲ ਸੀਲ ਠੰਡੀ ਹੈ, ਜਿੱਦਾਂ ਮਰਜੀ ਧਾਰ ਤੂਰ ਪੂਰੀ।
ਜਮ ਬਾਈ ਮੈਂ ਕਹਿੰਦਾ ਰੂੰ ਦੀ ਆ, ਕੋਈ ਛੱਡ ਕੇ ਨਹੀਂ ਜਾਂਦਾ ਜੇ ਕੋਈ ਆ ਗਿਆ।
ਠੀਕ ਹੈ ਬਾਈ, ਠੀਕ ਹੈ ਬਾਈ ਜੀ। ਵਪਾਰ ਦਾ ਕੰਮ ਹੈ ਵੀਰੇ ਆਪਣਾ?
ਨਾ ਨਾ ਬਾਈ ਘਰੂ, ਹਾਂਜੀ ਘਰ ਦੀ ਹੈ।
ਅੱਛਾ, ਘਰ ਦਾ ਹੀ ਹੈ। ਠੀਕ ਹੈ ਬਾਈ ਜੀ। ਤੇ ਪਿੰਡ ਕਿਹੜਾ ਦੱਸਿਆ ਸੀਗਾ ਬਾਈ?
ਮੇਰਾ ਸਪਾਲ ਖੁਰਦਾ ਜੀ, ਆਪਾਂ ਨੂੰ ਬਰਨਾਲਾ ਜੀ।
ਅੱਛਾ, ਜ਼ਿਲ੍ਹਾ ਕਿਹੜਾ ਪੈਂਦਾ ਜੀ? ਠੀਕ ਹੈ, ਬਰਨਾਲਾ ਪੈ ਜਾਂਦਾ ਬਾਈ।
ਹਾਂਜੀ,
ਤੇ ਬਾਈ ਕਿੰਨੇ ਪਸ਼ੂ ਲੈ ਕੇ ਆਏ ਸੀਗੇ ਆਪਾਂ ਅੱਜ ਵੈਸੇ ਉਹ?
ਊਂ ਵੈਸੇ ਬਈ ਆਪਣੇ ਰਿਸ਼ਤੇਦਾਰਾਂ ਦੀ ਨੇ ਆ ਪੰਜ ਮਹੀਆਂ ਆਪਣੀਆਂ ਹੀ ਨੇਗੀਆਂ।
ਠੀਕ ਹੈ ਬਾਈ ਜੀ, ਅੱਛਾ ਆਪਣੀ, ਠੀਕ ਹੈ ਬਾਈ ਜੀ,
ਹਾਂ, ਬਾਕੀ ਆਹ ਨੰਬਰ ਦੀ ਕੰਟੈਕਟ ਕਰ ਲਈ ਜਿਹਨੇ ਉਹ ਕਰਨੀ ਆ, ਤੁਸੀਂ ਵੀਡੀਓ ਲਾ ਦਿਓ ਕਿਰਾ ਸਾਰਿਆਂ ਨੂੰ।
ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਕਰ ਦੋਗੇ ਵੀਰੇ?
ਇਕਿਆਸੀ ਚਾਰ ਸੌ ਬਾਹਠ ਬਈ ਬਾਹਠ ਦੋ ਚੁਰੰਜਾ ਬਈ, ਇਕਿਆਸੀ ਚਾਰ ਸੌ ਬਾਹਠ ਬਾਹਠ ਦੋ ਚੁਰੰਜਾ ਬਈ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਹਾਂਜੀ, ਠੀਕ ਹੈ ਬਾਈ। ਨਾਮ ਕੀ ਦੱਸਿਆ ਸੀਗਾ ਆਪਣਾ ਜੀ?
ਸੁਖਵਿੰਦਰ ਬਈ।
ਠੀਕ ਹੈ ਬਾਈ ਜੀ। ਤੇ ਨਾਮ ਬਾਈ ਦਾ ਸੁਖਵਿੰਦਰ ਹੈ ਜੀ। ਤੇ ਬਾਕੀ ਬਾਈ ਪਸ਼ੂ ਪੂਰੇ ਟੌਪ ਕੁਆਲਿਟੀ ਨੇ, ਇਹ ਵੀ ਝੋਟੀ ਚੰਗੀ ਹੈ ਬਾਈ ਜੀ। ਤੇ ਬਾਈ ਪੂਰੀ ਜੀ ਦਾ ਹੁਣ ਕਿੰਨਾ ਕਹਿੰਦੇ ਸੀਗੇ ਦੁੱਧ ਥੱਲੇ,
ਦੁੱਧ ਇਸ ਟਾਈਮ ਜੀ ਦਸ ਬਾਰਾਂ ਲੀਟਰ ਹੈ।
ਕਿੰਨਾ ਰੇਟ ਰੱਖਿਆ ਸੀਗਾ ਆਪਾਂ ਇਹਦਾ?
ਰੇਟ ਇਹਦਾ ਜੀ ਇੱਕ ਤੀਹ।
ਇੱਕ ਤੀਹ ਜੀ।
ਹਾਂਜੀ, ਹਾਂ ਮਾਨਤਾਨ ਕਰ ਇੱਕ ਵੀਹ ਦੀ ਦੇ।
ਥੋੜਾ ਬਹੁਤਾ ਮਾਣ ਤਾਣ ਹੋ ਜੂ। ਕਿੰਨੇ ਕੁ ਤੱਕ ਦੇ ਦੋਗੇ ਲਾਸਟ ਫਿਰ ਵੀ? ਅੱਛਾ, ਇੱਕ ਵੀਹ ਜੀ। ਠੀਕ ਹੈ ਬਾਈ ਜੀ। ਤੇ ਆਪਣੀ ਘਰ ਦੀ ਪਾਲੀ ਵੀ ਵੀ ਠੀਕ ਹੈ ਬਾਈ ਜੀ।
ਹਾਂ ਘਰ ਦੀ ਵਾਲੀ।
ਤੇ ਬਾਕੀ ਬਾਈ ਕਹਿੰਦਾ ਘਰ ਦੀ ਪਾਲੀ ਹੋਈ ਆਪਣੀ, ਇਹ ਪੂਰੀ ਆਪਣੀ ਥਣਾਂ ਥੁਣਾਂ ਦੀ ਬਾਈ ਕਹਿੰਦਾ ਗਰੰਟੀ ਹੈ, ਜਿੱਦਾਂ ਮਰਜ਼ੀ ਬਾਈ ਕਹਿੰਦਾ ਚੈੱਕ ਕਰਕੇ ਲੈ ਕੇ ਜਾ ਸਕਦਾ। ਤੇ ਜਿਹੜੀ ਬਾਈ ਬੂਰੀ ਹੈ, ਇਹ ਵੀ ਬਾਈਆਂ ਕੋਲੇ ਪੂਰੀ ਟੌਪ ਕੁਆਲਿਟੀ ਦੀ ਹੈ, ਅਟਰ ਕੁਆਲਿਟੀ ਇਹਦੀ ਪੂਰੀ ਚੰਗੀ ਹੈ। ਤੇ ਨਾਲ ਬਾਈ ਇਹਦੇ ਕੱਟਾ ਏ ਬੂਰਾ, ਤੇ ਪਸ਼ੂ ਬਾਈ ਘਰੇ ਰੱਖਣ ਵਾਲਾ ਹੈ, ਟੌਪ ਕੁਆਲਿਟੀ ਦਾ ਹੈ।
ਤੇ ਬਾਕੀ ਸਿੰਗਾਂ ਦੀ ਵੀ ਚੰਗੀ ਹੈ ਤੇ ਅਟਰ ਕੁਆਲਿਟੀ ਵੀ ਚੰਗੀ ਹੈ, ਸਾਫ ਸੁਥਰੀ ਹੈ ਪੂਰੀ ਅਟਰ ਕੁਆਲਿਟੀ ਤੇ ਟੌਪ ਕੁਆਲਿਟੀ ਦੀ ਹੈ ਬਾਈ ਜੀ। ਤੇ ਬਾਕੀ ਜੇ ਕੋਈ ਲੈਣਾ ਤਾਂ ਚਾਹਵਾਨ ਹੈ, ਵੀਰ ਨਾਲ ਕੰਟੈਕਟ ਕਰ ਸਕਦਾ, ਆਪਾਂ ਨੰਬਰ ਨਾਲ ਸ਼ੇਅਰ ਕਰਤਾ ਜੀ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਕਿਉਂਕਿ ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਤੇ ਤੁਹਾਡੇ ਮਾਣ ਸਤਿਕਾਰ ਨਾਲ ਹੀ ਆਪਣਾ ਕੰਮ ਚੱਲਦਾ ਜੀ। ਤੇ ਬਾਕੀ ਵੀਡੀਓ ਆਪਣੀ ਪੂਰੀ ਸਾਫ਼ ਸੁਥਰੀ ਹੁੰਦੀ ਹੈ ਬਾਈ ਜੀ, ਕਮੀ ਪੇਸ਼ੀ ਹੁੰਦੀ ਦੱਸਿਆ ਜ਼ਰੂਰ ਕਰੋ ਮੇਰਾ ਵੀਰ। ਬਾਕੀ ਵੀਡੀਓ ਨੂੰ ਪੂਰਾ ਦੇਖਣ ਲਈ ਬਾਈ ਜੀ ਸਾਰੇ ਵੀਰਾਂ ਦਾ ਧੰਨਵਾਦ ਬਹੁਤ ਬਹੁਤ ਜੀ।